ਆ ਆ ਆ ਆ ਆ ਆ ਆ ਦੇਖ ਲਾ ਕੰਮ ਕਹੇ ਜਨੇ ਇਹਦੇ ਹੱਕ ਤੇ ਜਾਣ ਚੱਲੀ ਆਪਾਂ।
ਮਾਰ ਸੈਲਫ।
ਕਿਉਂ ਮੰਨਦੀਆਂ ਕਿੱਥੇ ਦੱਬਦਾ? ਪਹਿਲਾਂ ਸਾਈਕਲ ਤੋੜਿਆ, ਕੱਖ ਲੱਦ ਕੇ ਲਿਆਉਣੇ ਆਉਣੇ ਅਸੀਂ। ਡੈਕ ਚੱਲਦਾ ਨਹੀਂ? ਡੈਕ ਆਪਣਾ ਡੈਕ ਚੱਲਦਾ ਨਹੀਂ?
ਬੈਕਾ ਨਹੀਂ ਚੱਲਦਾ।
ਚੱਲ ਫਿਰ ਹੌਲੀ ਹੌਲੀ ਚੱਲ ਫਿਰ। ਮਗਰ ਲੱਦੇਗਾ ਕਾਹ ਤੇ? ਟਰੈਵਲ ਤੇ?
ਹਾਂ, ਡਰਾਈਵਰ ਤਾਂ ਨਾ ਵੀ ਪੰਡਾ ਟੱਕਣੇ ਆ।
ਟਰੈਵਲ ਤੇ ਦੇਖ ਕਿਵੇਂ ਬੜਕਦਾ ਦੇਖ। ਇਹ ਪੂਰਾ ਝੋਟਾ ਹੀ ਝੋਟਾ ਹੀ। ਇਹ ਸੱਠ ਪੈਂਹਠ ਸਾਲਾਂ ਦਾ ਹੱਥ ਸੱਤਰ ਦਾ ਭਾਈ, ਗਲਤੀ ਹੋ ਗਈ ਸੀ ਸੱਤਰ ਦਾ,
ਤਿਹੱਤਰ ਦਾ।
ਤਿਹੱਤਰ ਦਾ, ਤਿਹੱਤਰ ਦਾ। ਦੇਖ ਲੈ ਹੁਣ ਸਾਢੇ ਪੰਜ ਵੱਜ ਗਏ, ਪੰਜ ਸਾਢੇ ਪੰਜ ਦਾ ਟਾਈਮ ਹੈ। ਕਹਿੰਦਾ ਵੀ ਕੱਖ ਖਰਾਬ ਹੋਣਗੇ ਜਿੰਦਰਾ, ਚਕਾ ਕੇ ਲਿਆ। ਹਿੰਮਤ ਤਾਂ ਫਿਰ ਹੌਲੀ ਰੱਖੀ ਆ ਤੁਹਾਡੀ ਭੈਣ, ਆ ਤੁਹਾਡੀ ਭੈਣ ਹੌਲੀ। ਕਹਿੰਦਾ ਵੀ ਕੱਖ ਖਰਾਬ ਹੋਣਗੇ, ਚਕਾ ਕੇ ਲਿਆ। ਮੈਂ ਕਿਹਾ ਚੱਲ ਬਈ, ਕੰਮ ਵਾਲੇ ਬੰਦੇ ਨੂੰ ਪਹਿਲ ਹੈ। ਤਾਂ ਕਿਤੇ ਦੇਖਦੇ ਕਿੰਨੀਆਂ ਪੰਡਾਂ, ਕਿੰਨੀਆਂ ਪੰਡਾਂ ਨੇ,
ਜਿੰਨੇ ਟਿਕ ਜਾਣਗੇ ਭਰ ਲਾਂਗੇ ਬਸ।
ਜਿੰਨੀਆਂ ਟਿਕਣਗੀਆਂ। ਇੰਨੇ ਕਿੰਨੇ ਕੁ ਵੜਤੇ ਤੈਂ?
ਹੈ ਹੈਗੇ ਚਾਰ ਕੁ ਪੰਡਾ ਹੋਣਗੇ ਸਾ।
ਹੂੰ ਚਾਰ ਪੰਡਾਂ ਹੈਗੀਆਂ। ਇਹਦੇ ਛੋਟਾ ਹੈ ਨਹੀਂ ਗੇਰ, ਗੇਰ ਫਿਰ ਛੋਟਾ ਲਾ ਲੈ, ਛੋਟਾ ਲਾ ਲੈ ਫਿਰ ਭਈ ਆ ਮੈਂ ਮੁੜਕੀ ਜਾਨਾ।
ਗੇਰ ਤਾਂ ਹੈਗਾ ਹੈ।
ਹੂੰ ਚੱਲ ਬਈ ਓਏ। ਜੇ ਬਈ ਇਹਦੇ ਨਾਲ ਪਿਆਰ ਹੈ, ਮੂਹਰੇ ਗੌਰ ਰੱਖ ਮੂਹਰੇ, ਇਹਦੇ ਨਾਲ ਪਿਆਰ ਹੈ ਤਾਂ ਕਰਕੇ ਸਾਰਾ ਦਿਨ ਚੌੜ ਕਰਦੇ ਰਹਿੰਦੇ ਆ। ਇਹ ਯਾਰਾਂ ਦਾ ਯਾਰ ਹੈ, ਇਹ ਯਾਰਾਂ ਦਾ ਯਾਰ ਆਇਆ।
ਸਹੀ ਗੱਲ।
ਕੱਲ ਪੱਕੀ ਆ ਉਹ ਖਾਸਾ ਵੜਤੇ ਕੱਖ ਤਾਂ ਯਾਰ ਇਹਨੇ। ਕੱਲ ਪੱਕੀ ਆ ਤਾਂ ਆਇਆ ਓਏ, ਉਹਦਾ ਚਾਰ ਪੰਜ ਭਰੀਆਂ ਵੱਡੀ ਖੜਾ
ਬਾਹਰ ਮੈਂ ਮੈਂ ਕਦੇ ਛੱਡ ਦੇ ਤੂੰ।
ਹੈ।
ਮੈਂ ਤਾਂ ਫਿਰ ਮੈਂ ਮੈਂ ਫੇਰ ਤਾਂ ਮੈਨੂੰ ਆ ਪੈ ਗਿਆ, ਮੈਂ ਤਾਂ ਲਾ ਦੇਣਾ ਕੋਲ
ਵਿੱਚ ਹੀ ਲਾਹੇਗਾ ਕਹਿ ਰਹੇ ਦੇ।
ਹੋਰ ਇਹਨੂੰ ਕੀ ਹੁੰਦਾ ਫਿਰ?
ਮੈਂ ਮਿੱਦਿਆ ਤਾਂ ਨਹੀਂ ਜਾਂਦਾ,
ਨਾ ਜਮੀ ਨਹੀਂ ਕੁਛ ਹੁੰਦਾ। ਮਤਲਬ ਕਦੇ ਵੀ ਨਹੀਂ ਡੱਕਾ ਮੰਨਿਆ।
ਡਿੱਕੀ ਨਹੀਂ ਮੰਨਿਆ। ਫਿਰ ਇੱਥੇ ਹੀ ਖੜਾ ਲਾ, ਕਾਹਨੂੰ ਗਾਹਾਂ ਲਿਆਈ ਜਾਂਦਾ, ਆਪਾਂ ਬੈਕ ਕਰ ਕਰ ਲੱਦ ਲਾਂਗੇ।
ਹਾਂ, ਪਹਿਲਾਂ ਪੰਡਾ ਪਾ ਲਈ ਜੀ ਲੈ।
ਕਿਹੜਾ ਆਪਾਂ ਲੈ ਮੈਂ ਪੰਡਾ ਪਾ ਨਾ ਲੈ, ਰੱਸੀ ਲਿਆ ਕੱਜ ਪਾਏਗਾ ਜਾ
ਬਸ ਪੰਡੇ ਯਾਰ, ਪੰਡਾ ਨੇ ਆਰੇ ਪੰਡਾ ਆਪਣੇ ਕੋਲ ਹੈਗੀਆਂ ਪੱਡੀਆਂ ਮਗਰ ਨਾ ਪੰਡੀਆਂ ਪੱਡੀਆਂ ਦੇ ਬੰਨਾਂਗੇ ਪੰਡਾ।
ਹੈ ਐਂ ਸੱਟੇਗਾ। ਅੱਛਾ ਅੱਛਾ ਠੀਕ ਹੈ, ਸਮਝ ਗਿਆ ਮੈਂ, ਸਮਝ ਗਿਆ।
ਜਿੰਨੇ ਕੁ ਟਿਕ ਗਏ ਯਾਰ, ਰਸਤਾ ਵੀ ਹੈਗਾ ਇੱਕ।
ਜਿੰਨੇ ਕ ਲੈ ਜਿੰਨੇ ਕ ਟੇਕੀਆਂ ਲੈ ਜਾਏਗਾ, ਬਾਕੀ ਤੜਕੇ ਲੈ ਜੀ।
ਕੱਲ ਨੂੰ ਲੈ ਜਾਵਾਂਗੇ ਆਪੇ, ਉਹ ਤਾਂ ਹੁਣ ਕੱਲ ਦਾ ਪਤਾ ਨਹੀਂ। ਮੈਂ ਭਾਵੇਂ ਮੋਟਰਸਾਈਕਲ ਦਾ ਟਰੈਕਟਰ, ਮੇਰੀ ਪਰਮਾਤਮਾ ਨੇ ਕਿਰਪਾ ਰੱਖੀ ਮੇਰੇ ਤੇ ਵੀ ਆਪਾਂ ਕਤੂਰੇ ਤੇ ਨਹੀਂ ਦੱਬਦਾ।
ਅੱਛਾ, ਆਏ ਹਾਏ ਓਏ, ਇਹ ਹੱਥ ਹੁੰਦਾ, ਹੱਥ ਹੁੰਦਾ ਕਿਸੇ ਦੇ ਪ੍ਰਮਾਤਮਾ ਦਾ, ਬਾਕੀ ਕੰਮ ਵਾਲੇ ਬੰਦੇ ਤਾਂ ਖਾਸ ਕਰਕੇ ਹੁੰਦਾ।
ਹਾਂ ਨਾ, ਹਾਂ ਮਤਲਬ ਆ ਨਹੀਂ ਹੁਣ
ਹੂੰ
ਚਲੋ ਠੀਕ ਆ ਹੁਣ ਭਾਈ, ਨਿਗਾਹ ਨੂਗਾ ਕਰਕੇ
ਯਾਰ ਇੱਕ ਗੱਲ ਹੈ ਬਲੌਗ ਦੇਖਣ ਵਾਲਿਆਂ ਨੂੰ ਵੀ ਯਾਰ, ਕੋਈ ਦਾ ਤੁਹਾਡੇ ਪਿੰਡ ਜਿਹੜੇ ਜਿਹੜੇ ਜਿੱਥੋਂ ਦੇ ਬਲੌਗ ਦੇ ਨੇ, ਹੈਗਾ ਕੋਈ ਇਹੋ ਜਿਹਾ ਬੰਦਾ ਜਿਹੜੀ ਆਹ ਉਮਰ 'ਚ ਸਾਢੇ ਪੰਜ ਵਜੇ ਧੁੰਦ ਲੱਗੀ ਪੈਣ ਹੈ?
ਆਏ ਤਾਂ ਫਿਰ ਤਕੜੇ ਨੇ ਬੰਦੇ ਨੂੰ
ਬੰਦੇ ਤੇਰੀ ਉਮਰ ਦੀ ਤਕੜੇ ਨੇ ਤਾਇਆ, ਅੱਜ ਵਾਲੇ ਨਹੀਂ ਆਉਂਦੇ ਮੇਰੇ ਸਾਲੇ, ਅੱਜ ਵਾਲੇ ਤਾਂ ਰਜਾਈਆਂ 'ਚ ਬੈਠੀ ਫੋਨ ਮਾਰ ਦਿੰਦੇ ਨੇ।
ਤੇ ਵਿੱਚ ਮੈਥੋਂ ਵੀ ਵਿੱਚ ਨੱਬੇ ਸਾਲ ਵਾਲੇ ਵੀ ਹੈਗੇ ਨੇ ਉਰੇ।
ਹੈਂ ਮੈਨੂੰ ਵਿੱਚ ਮੈਨੂੰ ਵੀ ਹੁਣ ਗਾਲਾਂ ਕੱਢਣਗੇ ਵੀ ਉਹ ਇਕੱਲਾ ਕੰਮ ਕਰੀ ਜਾਂਦਾ, ਤੂੰ ਫੋਨ ਚੱਕੀ ਖੜਾ। ਬਸ ਦੋ ਮਿੰਟ ਦੀ ਗੱਲ ਆ, ਫਿਰ ਮੈਂ ਨਾਲ ਹੀ ਕਰਾਉਂਗਾ।
ਇੱਕ ਮੈਂ ਤੈਨੂੰ ਦੱਸਦਾ ਗੱਲ, ਨੱਬੇ ਸਾਲ ਵਾਲੇ ਬੰਦੇ ਇੰਨਾ ਕੰਮ ਕਰਦੇ ਨੇ, ਦੋ ਦੋ ਤਿੰਨ ਬੰਦੇ ਨੇ।
ਹਾਂ ਕਰਦੇ ਨੇ ਜੀ, ਹੱਡ ਵਾਲੇ ਤਕੜੇ ਨੇ ਤਾਇਆ ਉਹਨਾਂ ਦੇ, ਉਹ ਤਾਂ ਯਾਰ ਬਹੁਤ ਤਕੜੇ ਬੰਦੇ ਨੇ।
ਹਾਂ, ਉਹ ਤਾਂ ਬਾਹਲੇ ਤਕੜੇ ਨੇ,
ਕਰ ਤਾਂ ਦਿਖਾ ਰਿਹਾ ਵੀ ਭਾਈ ਕੁਛ ਨਾ ਕੁਛ ਸਿੱਖੋ, ਸਿੱਖੋ ਕੁਛ ਨਾ ਕੁਛ। ਮੇਰਾ ਹਰ ਰਜਾਈਆਂ 'ਚ ਪਏ ਕੇ ਪੱਬਜੀਆਂ ਖੇਡਣ ਨਾਲੋਂ ਤਾਂ ਆਹ ਦੇਖ ਓਏ, ਕਿਉਂ ਲੋਹਾ ਲੋਹਾ ਸਰੀਰ ਆ ਲੋਹਾ ਯਾਰ। ਨਹੀਂ ਦੇਣੇ ਦੇ ਸਕਦੇ ਤਾਇਆ ਉਤਰੇ, ਨਹੀਂ ਦੇਣੇ ਦੇ ਸਕਦੇ। ਤੇਰੇ ਯਾਰ ਦਾ ਤਾਂ ਵੱਖਰਾ ਸਵੈਗ ਨਹੀਂ। ਚੱਲ ਬੱਤਕ ਦੀ ਪਾ ਲਈ,
ਬੱਤ ਦੀ ਆ ਹਨਾ।
ਮੈਨੂੰ ਕਹਿਣਾ ਪੈਂਦਾ ਤਾਂ ਕਹਿੰਦਾ ਬੱਤ ਦੀ ਐ। ਓ ਲੈ ਬਾਈ ਲਾ ਦਿੱਤੀਆਂ, ਤਾਈ ਨੂੰ ਪਰਾਂ ਖੜਾਤਾ ਤੀ, ਫੇਰ ਨਾ ਕਿਹੋ ਵੀ ਕੱਲਾ ਬੁੜੇ ਤੋਂ ਕੰਮ ਕਰਾਤਾ। ਹੌਲੀ ਜਾਈ ਜੱਟਾ,
ਹਾਂ, ਮੈਨੂੰ ਪਤਾ ਰੋਜ਼ ਦੇ ਕੰਮ ਕਿਹੜਾ।
ਰੋਜ਼ ਦੀ ਕੰਮ ਆ ਕਹਿੰਦਾ। ਅੰਦਰਲਾ ਬ੍ਰੇਕ ਦੇਖ ਮੋੜਦਾ, ਕਿੱਥੇ ਦੱਬਦਾ ਕਿੱਥੇ ਦੱਬਦਾ। ਚੱਲ ਚੱਲ ਜਾਣ ਦੇ। ਹਾਂ ਆਈ ਜਾਂਦਾ ਪਚੱਤਰ ਸਾਲਾਂ ਦਾ, ਲਈ ਤਿੰਨ ਪੰਡਾਂ। ਚੱਲ ਮੈਂ ਤੁਰ ਕੇ ਆਉਣਾ। ਹੁਣ ਕਿੱਥੇ ਝਾਕੂ, ਹੁਣ ਤਾਂ ਲੱਦ ਦਿੱਤੀਆਂ, ਹੁਣ ਨਹੀਂ ਝਾਕਦਾ।
ਲਵਲੀ ਓਏ, ਹਾਏ ਲਵਲੀ, ਆ ਜਾ ਪੁੱਤ, ਪਤਾ ਪੱਟੇ ਗਏ।
ਹਾਏ ਬਣੇ, ਕੀ ਹੋ ਗਿਆ? ਹਾਏ ਓਏ,
ਇਮੋਸ਼ਨਲ ਇਮੋਸ਼ਨਲ ਦੇਖ।
ਹਾਏ ਪੁੱਤ, ਕੀ ਹੋ ਗਿਆ? ਹਾਏ ਲਵਲੀ, ਹਾਏ ਪੁੱਤ, ਪਤਾ ਪੱਟੇ ਗਏ ਵੇ।
ਆਵੇ ਨਾ ਕਰ ਪੱਟਦਾ ਮਾਸੜਾ ਓਏ,
ਹਾਏ ਰੱਬਾ।
ਮਾਸੜਾ ਮਾਸੜਾ।
ਹਾਏ ਹਾਏ ਪੁੱਤ, ਖੜੀ ਹੋ ਜਾ। ਹਾਏ ਪੁੱਤ, ਖੜੀ ਹੋ ਜਾ। ਹਾਏ ਪੁੱਤ, ਤੇਰੀ ਤੇਰੀ ਮਾਂ ਮੋਜ ਮੋਲ ਮਾਰਦੀ ਆ, ਧੀਏ ਖੜੀ ਹੋ ਜਾ। ਹਾਏ ਧੀਏ।
ਓ ਬਸ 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 ਬਸ।
ਸੱਚੀ ਮਾਰਤੀ ਬਸ। ਦੇਖ ਡਿੱਗ ਡਿੱਗ।
ਮਾਸੜਾ ਮਾਰ ਵੱਜੜ ਕਹਿ ਕੇ ਭੱਜਿਆ ਦੀ ਮਾਸੜ ਕਹਿ ਕੇ,
ਮਾਸੜ ਬਕਸ ਦਾ ਮਾਸੜ ਦੇ ਦਊਂ ਗਲ ਗੁੱਟਾ ਇਹਦਾ ਦਊਂ ਗਲ ਗੁੱਟਾ ਵੇ ਤੂੰ ਇਹਦਾ ਯਾਰ ਬਾਈ ਪੈਕਅਪ ਕਰ ਦੇ ਬਸ ਆਪਣੇ।
ਮਾਸੜ ਦਾ ਕੈਮਰੇ ਮੂਰੇ ਖੜਾ। ਚੱਲ ਮੇਰੀ ਸੰਦੀਪ ਵੀਰ ਨੂੰ ਬੇਨਤੀ ਹੈ, ਸੰਦੀਪ ਸਿੱਪੀ ਕਹਿੰਦੇ ਨੇ ਜਿਹਨੂੰ, ਨਮੋਲ ਵਾਲਾ ਬਾਈ ਬਣ ਕੇ ਮੋਟਰਸਾਈਕਲਾਂ ਨੂੰ ਨਾ ਤੋੜੇ। ਕਿੰਨੇ ਦਾ ਪਊ ਚੈਨ ਕਵਰ? ਚੈਨ ਕਵਰ ਪਊ, ਸਰਦਾ ਨਹੀਂ ਉਹਦੇ ਬਿਨਾਂ।
ਚੈਨ ਸੈੱਟ।
ਚੈਨ ਸੈੱਟ ਪਊ, ਸਰਦਾ ਨਹੀਂ ਉਹਦੇ ਬਿਨਾਂ।
ਮੈਂ ਕਿਹਾ ਚੈਨ ਤੋੜ ਦੂ ਨਹੀਂ ਤਾਂ।
ਚੈਨ ਚੈਨ ਤੋਂ ਵੀ ਤੋੜੂ ਉਹ ਬੰਦਾ, ਛੱਡਦਾ ਨਹੀਂ, ਮੋਟਰਸਾਈਕਲ ਹੀ ਐ ਚਲਾਉਂਦਾ ਉਹ। ਉਹ ਤਾਂ ਜਿਹੜਾ ਉਹਦੇ ਥੱਲੇ ਆ ਗਿਆ, ਸਾਡੇ ਇੱਕ ਬੰਦਾ ਹੈ, ਜਾਂ ਜੇ ਉਹ ਏਜੰਸੀ 'ਚ ਵਗ ਗਿਆ, ਏਜੰਸੀ ਵਾਲੇ ਸਾਰੇ ਮੋਟਰਸਾਈਕਲ ਲੈ ਜਾਣਗੇ ਘਰੋਂ ਘਰੀ।
ਹਾਂ ਹਾਂ,
ਹਾਂ ਹਾਂ, ਕਿਹਦਾ ਬੜਾ ਭੈੜਾ ਬੰਦਾ ਹੈ। ਮੈਂ ਲਿਆਊਂ ਤੈਨੂੰ, ਲਿਆਊਂ ਕਦੇ ਦੁਕਾਨ ਤੇ ਲਿਆਊਂ।
ਕੋਈ ਨੀ।
ਹਾਂ, ਉਹ ਤਾਂ ਤੋੜਦਾ ਉਹਦਾ ਜੋ ਐਂ ਕਹਿੰਦਾ ਯਾਰ ਵੀ ਜਿੰਨਾ ਜ਼ੋਰ ਆ ਸਾਰਾ ਲਾ ਦੂ ਮੋਟਰਸਾਈਕਲ। ਪਹਿਲੇ ਗੇਅਰ 'ਚ ਪਤਾ ਕਿੰਨੇ ਤੇ ਚੜਦਾ ਉਹ? ਸੌ ਤੇ। ਪਹਿਲੇ ਗੇਅਰ 'ਚ ਪਾ ਕੇ ਸੌ ਤੇ ਸਾਰਾ ਕੁਝ ਖਤਮ, ਖਤਮ ਸਾਰਾ ਕੁਝ।
ਲੈ, ਅੱਛਾ ਜੀ, ਫਿਰ ਤਾਂ ਠੀਕ ਹੈ।
ਹਾਂ, ਤੈਨੂੰ ਮੈਂ ਲਿਆਊਂ ਬੰਦਾ ਮੈਂ।
ਕੋਈ ਨਾ।
ਇਹਦਾ ਸਿੱਪੀ ਚੈਨ ਕਵਰ ਖਤਮ ਹੈ ਬਾਈ, ਚੈਨ ਸੈੱਟ ਸੌਰੀ। ਇਹਦਾ ਚੂਰਾ ਕਰਤਾ ਹੁਣ ਇਹਦਾ।
ਕੀ ਜੂਰਾ ਆ ਤਾਂ ਉਹ ਆ ਮਗਲੇਲ।
ਅੱਛਾ
ਮਗਲੇਲ ਮਿੱਟੀ ਨਹੀਂ ਖਿੱਚਦੇ, ਉਰੇ ਰੱਖ ਲੈਂਦਾ ਫਿਰ।
ਠੀਕ ਹੈ, ਇੱਥੋਂ ਦੀ ਮਿੱਟੀ ਖਿੱਚ ਗਿਆ ਹੈ।
ਹਾਂ।
ਦੋ ਦੋ ਮਹੀਨੇ ਹੋਏ ਨੇ ਪਾਈ ਨੂੰ ਹਜੇ ਨੂੰ।
ਅੱਛਾ ਜੀ, ਇੰਨਾ ਚਲਾਤਾ।
ਹਾਂ, ਦੋ ਦੋ ਮਹੀਨਿਆਂ 'ਚ ਦੇਖ ਲੈ, ਚਲਾਇਆ ਨਹੀਂ ਤਾਂ ਤੋੜਿਆ। ਉਹ ਦੋ ਮਹੀਨੇ ਹੋਏ ਨੇ ਹਨਾ ਇਹਨੂੰ ਪਾਏ ਨੂੰ। ਓਏ ਉਹ ਮਿਸਤਰੀ, ਦੋ ਮਹੀਨੇ ਹੋਏ ਨੇ ਪਾਏ ਨੂੰ ਚੈਨ ਕਵਰ ਆ, ਚੈਨ ਸੈੱਟ
ਚੈਨ ਸੈੱਟ ਚੈਨ
ਹਾਂ,
ਦੋ ਮਹੀਨੇ ਦਾ ਲਾ ਖਤਮ ਕਰਤਾ ਸਿੱਪੀ ਦੇ ਘਰ ਨੇ ਸਾਰੇ।
ਇਹ ਵੀਡੀਓ ਬਣਾਈ ਜਾਂਦਾ।
ਵੀਡੀਓ ਤਾਂ ਨਹੀਂ ਬਣਾਈ ਜਾਂਦਾ।
ਦਿਖਾਉਂਗਾ ਉਹਨੂੰ, ਦਿਖਾਉਂਗਾ ਵੀ ਰੁਪਿਆ ਹਜ਼ਾਰ ਲਵਾਤਾ। ਧਨੌਲੇ ਬੈਠਿਆ ਬਾਈ, ਸਰਵਿਸ ਕਰਾਉਣ ਆਇਆ ਮੋਟਰਸਾਈਕਲ ਦੀ। ਆਹ ਬੰਦਾ ਦੂ ਧੂਫ ਧਾਲੀਵਾਲ ਆਟੋ ਵਰਕਸ ਹਾਈਵੇ ਤੇ ਆ। ਕੀ ਦੱਸਾਂ ਮੈਂ ਤੁਹਾਨੂੰ, ਬਾਹਲਾ ਰੁਪਈਆ ਲੈਂਦੇ ਨੇ ਜੀ, ਬਾਹਲਾ ਜ਼ਿਆਦੇ, ਇੰਨਾ ਜ਼ਿਆਦੇ ਖਰਚ ਕਰਦੇ ਨੇ। ਜਦੋਂ ਆ ਜਾਈਏ ਪਤਾ ਨਹੀਂ ਸਾਡੇ ਨਾਂ ਦੀ ਧੂਪ ਲੱਗੀ ਹੁੰਦੀ ਹੈ ਇਹਨਾਂ ਦੇ। ਹੈਂ ਓਏ, ਪੈਸੀ ਵਾਲੇ ਲੈਂਦਾ, ਕੀ ਕਰੀਏ।
ਬਾਈ ਪੈਸਾ ਇਹਨਾਂ ਲਈ ਵਾਧੂ ਆ, ਪੂਰਾ ਫੁੱਲ ਪੈਸਾ ਇਹਨਾਂ ਲਵੇ,
ਪੈਸਾ ਆਪਣੇ ਕੋਲੇ ਫੁੱਲ ਆ, ਤਾਂ ਵੀ ਤਾਂ ਅੰਦਰ ਮਰਸਡੀ 'ਚ ਖੜੀ ਆ ਲਾਈ ਮੇਰੀ ਇਹਦਾ ਸਾਲਿਆ।
ਸਾਰਾ ਕੁਝ ਹੈਗਾ ਇਹਨਾਂ ਲਵੇ, ਗੱਡੀਆਂ, ਮੋਟਰਸਾਈਕਲ।
ਔਰ ਗੱਡੀਆਂ ਹੈਗੀਆਂ ਬਾਈ, ਮੋਟਰਸਾਈਕਲ ਆਦੇ ਸਰਵਿਸ ਕਰਾਉਣ ਨੂੰ ਲਿਆਂਦਾ।
ਬਾਈ ਇਹਦਾ ਲਾਣੇਦਾਰ ਬਹੁਤ ਘੈਂਟ ਬੰਦਾ, ਉਹਨੂੰ ਕਹਿ ਦੇ ਕੋਈ ਚੀਜ਼ ਪਾ ਦੀ ਅੰਕਲ ਪਾ ਦੇ। ਇਹ ਪਤਾ ਨਹੀਂ ਕਿਹਾ ਬੰਦਾ ਕਿਰਸੀ ਵਾਲਾ ਇਹ ਬਈ, ਬਾਹਲਾ ਕਿਰਸੀ ਬੰਦਾ।
ਚੱਲ ਚੱਲ ਚੱਲ, ਕੰਮ ਕਰ ਲੈ ਤੇ ਕੰਮ ਆ। ਉਹ ਖਤਮ ਹੈ ਵੀ, ਬੈਰਿੰਗ ਵੀ ਪਊਗਾ ਜੀ, ਰੱਖ ਦੇ ਦੀ ਤੇਰੀ ਦੀ। ਹੈਲੋ, ਐਤਕੀ ਤਾਂ ਸਰਵਿਸ ਕਰ ਦੋ ਤੁਸੀਂ, ਪਤਾ ਨਹੀਂ ਮੇਰੇ 'ਚ ਹੀ ਗਲਤੀ ਹੋ ਗਈ, ਮੈਂ ਮੋਟਰਸਾਈਕਲ ਇੰਨਾ ਤੋੜ ਲਿਆਂਦਾ।
ਹਾਂ,
ਤਾਂ ਕਹਿੰਦਾ ਬੈਰਿੰਗ ਵੀ ਪਊਗਾ ਭਾਈ, ਹੁਣ ਹੱਲ ਦੱਸ।
ਉਹਦਾ ਫਿਰ ਪਾਉਣਾ
ਮਗਰਲਾ ਬੈਰਿੰਗ ਵੀ ਪਊਗਾ,
ਉਹ ਚੈਨ ਸੈੱਟ ਕਰਕੇ ਪਊ।
ਚੈਨ ਸੈੱਟ ਭਾਵੇਂ ਦਾ।
ਵੀਡੀਓ ਤੇ ਯਾਰ ਵੀਡੀਓ ਨਾ ਲਾਇਆ ਕਰ ਤੇਰੇ।
ਵੀਡੀਓ ਕਿਉਂ ਨਾ ਲਾਵਾਂ ਬਾਈ, ਮੈਂ ਦਿਖਾਊਂਗਾ, ਮੈਂ ਤਾਂ ਘਰੇ ਦਿਖਾਊਂਗਾ ਵੀ ਇੰਨਾ ਖਰਚਾ ਹੋ ਰਿਹਾ।
ਹਾਂ ਪਊ ਬੈਰਿੰਗ ਤਾਂ ਹੁਣ।
ਹਾਂ, ਬੈਰਿੰਗ ਪਊਗਾ।
ਲੈ ਮੈਨੂੰ ਤਾਂ ਫਿਰ YouTube ਤੇ ਕੀ ਚੈਨਲ ਆ।
ਮੈਂ ਤੈਨੂੰ ਗੱਲ ਦੱਸਤੀ, ਤੂੰ ਹੱਥ ਬੰਨ ਕੇ ਸੰਦੀਪ ਨੂੰ ਕਹਿ ਦੇ ਵੀ ਮੋਟਰਸਾਈਕਲ ਮੇਰਾ ਨਾ ਤੋੜੇ ਯਾਰ, ਮੇਰਾ ਮੋਟਰਸਾਈਕਲ ਨਾ ਤੋੜੇ।
ਜੱਟ ਸੌਦੇ ਵਾਲੇ ਨੇ ਇਹ, ਜੱਟ ਸੌਦੇ ਵਾਲੇ ਬੰਦੇ ਨੇ ਇਹ, ਤੈਨੂੰ ਹੁਣ ਪਤਾ।
ਗੱਲ ਸੁਣ ਜਾ ਬਾਈ, ਮੈਂ ਬੱਸ ਚੜਦਾ, ਮੈਂ ਬੱਸ ਚੜਦਾ, ਮੈਨੂੰ ਤੈਨੂੰ ਦੱਸਤੀ ਗੱਲ।
ਆ ਗਿਆ ਆ ਗਿਆ ਆ ਗਿਆ ਟਰਾਈ।
ਉਹ ਲੈ ਇੱਧਰ ਕਹੀ ਜਾਂਦੇ ਨੇ।
ਭੈਣ ਨਾ ਬੜਾ ਸਿਆਪਾ ਖੜਿਆ। ਉਹ ਕੱਢੀ ਤਾਂ ਨਹੀਂ ਆਂਦੇ ਮਿਸਤਰੀ ਮੋਟਰਸਾਈਕਲ ਦਾ ਸਮਾਨ ਮੇਰੇ ਜੋ ਯਾਰ ਤੁਸੀਂ ਹੈ। ਹੁਣ ਕੀ ਖਤਮ ਹੋ ਗਿਆ ਇਹਦੇ?
ਹੁਣ ਬਈ ਬ੍ਰੇਕਾਂ ਹੀ ਦੇਖਣੇ ਪੈਣਗੇ, ਬ੍ਰੇਕ ਸ਼ੂ ਪੈਣਗੇ ਦੇ।
ਬ੍ਰੇਕ ਸ਼ੂ ਪੈਣਗੇ
ਆ ਵੀ ਪਊ ਮੈਨੂੰ ਲੱਗਦਾ।
ਬਈ। ਜੇ ਮੈਨੂੰ ਮੋਟਰਸਾਈਕਲ ਹੀ ਨਵਾਂ ਦੇ ਦੋ, ਤੁਸੀਂ ਰੱਖ ਹੀ ਲਓ ਯਾਰ, ਭੈਣ ਮਰਾਵੇ, ਲੈ ਲਓ ਜਿਹੜੇ ਲੈਣੇ ਨੇ। ਇੰਨਾ ਕੁਛ ਪਊ ਯਾਰ ਇਹ ਚ। ਸੰਦੀਪ ਬਾਈ ਬਣ ਕੇ ਹੱਥ ਬਣਾ ਲਾ ਓਏ। ਇਹਦਾ ਮੋਟਰਸਾਈਕਲ ਤੋਂ ਦਾ ਪਈ ਉਹਦੇ ਕੰਮ ਦੇਖ ਲਓ, ਸਰਫ ਹੀ ਨਿਕਲੀ ਜਾਂਦਾ ਓਏ। ਹੂੰ ਬਿੱਲੀ ਹੈ ਕਿੱਥੇ ਹੈ? ਉਹਦਾ ਨਾਮ ਬਿੱਲੀ ਹੈ। ਬਿੱਲੀ ਦੇ ਦਰਸ਼ਨ ਪਾਉਣੇ ਤੁਹਾਨੂੰ ਜਿਹਨੇ ਧੋਤਾ ਹੈ।
ਬਿੱਲੀ ਓਏ।
ਇਹ ਜਿਹਾ ਕਿਹੜਾ ਸਰਫ ਪਾਤਾ ਸੀਸਾਂ ਦੇ ਵਿੱਚ ਪਾਤਾ ਨੇ, ਮੈਂ ਤਾਂ ਐ ਕਮਾਲ ਮੰਨਦਾ। ਹੂੰ ਹੁਣ ਦੇਖ ਲੈ ਭਾਈ, ਕੱਚ ਨਾ ਰਹਿ ਜੇ ਕੋਈ। ਆਦੇ ਜਾਂਦਾ ਨਹੀਂ ਇਹ, ਲੈ ਪਤਾ ਨਹੀਂ ਆਦੇ ਉਹ ਕਿਵੇਂ ਧੋਤਾ ਬਿੱਲੀ ਨੇ ਆਦੇ।
ਜਿੰਦਰ ਜਿੰਦਰ vlog ਪਾ ਰਿਹਾ ਸੀਸਾ ਮੇਰੇ ਕੋਟ ਤੇ ਦੇਖੀ ਭੈਣ ਦਾ ਸਿੱਟੀ ਪਈ ਜਿਹੜੇ ਸਰਪੇ ਨਿਕਲੀ ਜਾਂਦਾ।
ਆਦੇ ਇਹ ਮੇਰੇ ਵਾਲਾ ਬੁੱਗਰਾਂ ਤੱਕ ਹੁਣ ਸਰਫ ਹੀ ਨਿਕਲਦਾ ਜਾਊ। ਚੱਲ ਕੋਈ ਗੱਲ ਨਹੀਂ, ਕੁਛ ਤਾਂ ਕਰਿਆ ਯਾਰ ਉਹਨੇ, ਕੁਛ ਤਾਂ ਕਰਿਆ ਬੰਦਾ ਤਾਂ।
ਕੋਈ ਚੀਜ਼ ਦੇਖੀ ਹੈ ਕਦੇ ਦੁਬਾਰਾ।
ਆਹ ਬਿੱਲੀ ਨੇ ਧੋਤਾ ਮੋਟਰਸਾਈਕਲ। ਬਿੱਲੀ ਸੀਸੇ ਚੋਂ ਸਰਫ ਹੀ ਨਿਕਲੀ ਜਾਂਦਾ ਓਏ।
ਕਿੱਥੇ ਬਾਈ?
ਆਈ ਚੋਂ।
ਇਹ ਚ ਉਹ ਸਰਫ ਨਹੀਂ ਹੈਗਾ, ਇਹਨਾਂ ਨੇ ਹੱਥ ਲਾਤੇ ਯਾਰ।
ਹਾਂ, ਉਹ ਥੱਲੜਲੇ ਪਾਸੇ ਜੜ ਚੋਂ ਦੇਖ।
ਇੱਥੇ
ਨਾ ਨਾ, ਤਹਾਂ ਤਹਾਂ ਤਹਾਂ, ਇੱਥੇ ਇੱਥੇ ਦੇਖ ਆ ਦੇ।
ਨਾ
ਤੋਤਾ ਤੋਤਾ ਵਾਲਾ ਵਧੀਆ, ਤੋਤਾ ਵਾਲਾ ਵਧੀਆ, ਮੈਂ ਤਾਂ ਦਿਖਾ ਰਿਹਾ।
ਉਹ ਬਸ ਦੇਖੀ ਤੂੰ ਗੱਲ ਮੰਨਦੀ ਇਹਦੀ ਬਸ।
ਮੋਟਰ ਮੋਟਰਸਾਈਕਲ ਦਬਾਉਣਾ ਹੈ ਧਨੌਲੇ ਆਓ ਧਾਲੀਵਾਲ ਮੋਟਰ ਗੈਰੇਜ ਹਨਾ, ਬਿੱਲੀ ਕੋਲੇ।
ਹਾਂ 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 ਬਾਈ,
ਤਨਿਸ਼ ਹਨਾ ਉਹ ਤਨਿਸ਼।
ਹਾਂ ਬਾਈ।
ਇਹ ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਨੇ ਸਹੀ ਨਾਂ ਲਿਆ ਮੇਰਾ।
ਹਾਂ, ਨਹੀਂ ਤਾਂ ਫਿਰ ਪੁੱਠੇ ਹੀ ਲੈਂਦੇ ਨੇ ਨਾਮ ਸਾਰੇ।
ਪੁੱਠਾ ਲੈਂਦੇ ਨੇ, ਤੂੰ ਪੁੱਠਾ ਚੱਲਿਆ ਕਰ ਫਿਰ।
ਹੋਰ ਪੁੱਠਾ ਕਾਹਨੂੰ ਚੱਲਣਾ, ਸਿੱਧੇ ਚੱਲਾਂਗੇ।
ਹੈਂ,
ਹਾਂ ਨੀ ਵੀਡੀਓ ਬਣਾਈ ਜਾਂਦਾ।
ਗਾਹਾਂ ਨੂੰ ਨਿਮੇੜਾਂਗੇ, ਕਣਕ ਵੱਢ ਕੇ ਨਿਮੇੜਾਂਗੇ। ਕਣਕ ਵੱਢ ਕੇ ਮੈਨੂੰ ਘਰੇ ਜਾਂਦਾ ਕਰੋ।
ਟਰਾਈ ਲੈਣ ਗਿਆ, ਕਲੇਰ ਦਾ ਫੋਨ ਆਇਆ, ਕਲੇਰ ਕਹਿੰਦਾ ਮੈਂ
ਰੋਜਾ ਮੈਂ ਮਾਰਨੀ ਆ ਯਾਰ, ਤੂੰ ਨਵੀਂ ਲਿਆ ਮੈਂ ਵੀ।
ਬਿੱਲੀ ਦਾ ਉਸਤਾਦ ਫਿਰਦਾ ਉਧਰ ਟੋਪੀ ਲਈ।
ਹਾਂ, ਇਹ ਕਾਸੇ ਆ ਰਹੀ ਗਿਆਨੀ।
ਇਹ ਤਾਂ ਸਾਰੀ ਸਾਰੀ ਮਿੱਤਰ ਨੇ ਯਾਰ ਐ ਤਾਂ ਆਪਣੇ।
ਹਾਂ ਬਾਈ,
ਬਿੱਲੀ ਕੋਲੇ ਟਾਈਮ ਨਹੀਂ ਹੋਣਾ, ਇਹਦੇ ਕੋਲੇ ਫੋਟੋ ਤੁਹਾਡੇ ਖਾਤਰ ਇਹਦਾ ਐ ਦੇਖ ਲਿਓ।
ਬਿੱਲੂ ਕਹਿੰਦਾ ਨਹਾ ਕੇ ਆ ਜਾ ਕਰ ਸਾਡੇ ਕੋਲ।
ਹੈਂ, ਬਿੱਲੀ ਬਿੱਲੀ ਨੂੰ ਕਹਿੰਦਾ ਨਾ ਕੇ ਆ ਜਾ ਕਰੇ ਤੁਹਾਡੇ ਕੋਲ।
ਕੋਈ ਨਾ ਨਵਾਂ ਬਣਾ ਦਾਂਗੇ ਯਾਰ, ਚੱਕਰ ਨਾ।
ਇਹਨਾਂ ਹੁੰਦਾ ਨਹੀਂ ਇਹਦੇ।
ਬਿੱਲੀ ਇਹਨਾਂ ਨੂੰ ਐ ਕਹਿ ਦੇ, ਇਹਨਾਂ ਨੂੰ ਕਹਿ ਬਿੱਲੀ, ਇਹਨਾਂ ਨੂੰ ਕਹਿ ਤੁਹਾਡੇ ਕੋਲ ਟਾਈਮ ਨਹੀਂ ਹੋਣਾ, ਆਪਣੇ ਕੋਲੇ ਕਹ ਟਾਈਮ ਨਹੀਂ ਹੋਣਾ ਹੱਥ ਮਿਲਾਉਣ ਦਾ ਵੀ।
ਕਿਵੇਂ ਬਾਈ? ਅੱਛਾ ਜੀ।
ਹਾਂ ਨਹੀਂ ਯਾਰ, ਬੰਦੇ ਸਾਰੀ ਘੈਂਟ ਨੇ ਢਿੱਲਾ ਇਹਦੇ ਧਾਲੀਵਾਲ ਵਾਲੇ।
ਉਹ ਤੈਂ ਕੀ ਕਰਨਾ, ਤੂੰ ਕੰਮ ਕਰਦਾ।
ਐ ਕੰਮ ਕਰ ਲੈ। ਬਸ ਜਿੰਨੇ ਕੱਪੜੇ ਦੀ ਦੁਕਾਨ 'ਚ ਸਾਰੇ ਧਰ ਲੈ ਮੋਟਰਾਂ ਦੇ, ਊਂ ਨਾ ਰੰਗ ਪੱਟਦੇ ਇਹ। ਵਾਹ ਬਿੱਲੀ, ਵਾਹ ਬਿੱਲੀ, ਬਿੱਲੀ ਕਹਿੰਦੇ ਨੇ। ਹੂੰ
ਕੋਈ ਨਾ ਨਵਾਂ ਬਣਾ ਦਾਂਗੇ ਯਾਰ, ਐ ਕੋਈ ਗੱਲ।
ਉਹ ਵਾਹ ਬਿੱਲੀ, ਬਸ ਬਣਾ ਤਾ ਤੈਂ ਕਹਿ ਤਾ ਤਾਂ ਨਵਾਂ ਬਣ ਗਿਆ।